ਕੀ ਤੁਹਾਨੂੰ ਪਤਾ ਹੈ ਦੋਸਤੋ ਬਾਰੇ, ਕਾਲਾ ਨੂਣ ਕਿਵੇਂ ਬਣਦਾ? ਕਈ ਇਹਨੂੰ ਪਾਕਿਸਤਾਨੀ ਨੂਣ ਕਹਿ ਦਿੰਦੇ ਨੇ, ਕਈ ਕਹਿੰਦੇ ਇਹ ਧਰਤੀ ਚੋਂ ਨਿਕਲਦਾ, ਪਰ ਉਹ ਬਣਦਾ ਕਿਵੇਂ ਹੈ, ਤੁਹਾਨੂੰ ਦਿਖਾਉਂਦੇ ਆ ਦੋਸਤੋ। ਆਹ ਦੇਖੋ, ਕਾਲੇ ਨੂਣ ਦਾ ਇਹ ਡਲਾ ਹੈ। ਇਹ ਡਲਾ ਕਿਵੇਂ ਬਣਦਾ? ਇਹਨੂੰ ਜਿਹੜੇ ਆਪਣੀਆਂ ਤੌੜੇ ਹੁੰਦੇ ਆ, ਤੌੜਿਆਂ 'ਚ ਪਾ ਕੇ ਪਕਾਉਂਦੇ ਆ ਆਮ ਚਿੱਟੇ ਨੂਣ ਨੂੰ, ਫਿਰ ਇਹ ਕਾਲਾ ਨੂਣ ਬਣਦਾ। ਆਹ ਦੇਖੋ, ਇਹਨਾਂ ਨੇ ਕੋਲਾ ਪਾਤਾ ਅਤੇ ਤੌੜੇ ਭਰ ਕੇ ਉਹਦੇ ਵਿੱਚ ਦੱਬ ਦਿੰਦੇ ਆ। ਆਹ ਦੇਖੀ ਚੱਲਿਓ, ਫਿਰ ਇਹ ਕਾਲਾ ਨੂਣ ਤਿਆਰ ਹੁੰਦਾ। ਕਈ ਕਹਿ ਦਿੰਦੇ ਆ ਇਹ ਤਾਂ ਧਰਤੀ 'ਚੋਂ ਨਿਕਲਦਾ, ਇਹਨੂੰ ਪਾਕਿਸਤਾਨੀ ਨੂਣ ਵੀ ਕਹਿੰਦੇ ਆ, ਅਤੇ ਪਰ ਇਹ ਬਣਦਾ ਆਮ ਚਿੱਟੇ ਨੂਣ ਦਾ ਹੀ ਕਾਲਾ ਨੂਣ ਹੈ, ਇਹਨੂੰ ਪਕਾ ਕੇ ਬਣਦਾ ਇਹ। ਅਤੇ ਆਹ ਦੇਖੀ ਚੱਲਿਓ ਪੂਰਾ ਪ੍ਰੋਸੈਸ। ਭੱਠੀਆਂ ਲੱਗੀਆਂ ਹੁੰਦੀਆਂ, ਭੱਠੀਆਂ ਦੇ ਵਿੱਚ ਪੱਕ ਕੇ ਇਹ ਕਾਲਾ ਨੂਣ ਤਿਆਰ ਹੁੰਦਾ। ਇਹਦੇ ਵਿੱਚ ਇਕੱਲਾ ਨੂਣ ਹੀ ਆ, ਮੱਟੀਆਂ ਜਿਹੜੀਆਂ ਸਾਰੀਆਂ ਤੌੜੇ ਹੈ, ਇਹ ਨੂਣ ਦੇ ਭਰ ਦੇਣਗੇ ਚਿੱਟੇ ਦੇ। ਅਤੇ ਚਿੱਟਾ ਨੂਣ ਆਏਂ ਨਹੀਂ ਪਾਉਂਦੇ, ਉਹ 'ਚ ਅੱਡੋ ਅੱਡ ਵਾਸ਼ਨਾ ਵਾਲੀਆਂ ਚੀਜ਼ਾਂ ਹੋਰ ਉਹਦੇ ਵਿੱਚ ਬਹੁਤ ਕੁਛ ਪਾਉਂਦੇ ਹੈ, ਤਾਂ ਉਹਦਾ ਹੀ ਬਾਅਦ 'ਚ ਸਮੈਲ ਹੈ ਜਿਹੜੀ ਉਹ ਬਦਲ ਜਾਂਦੀ ਹੈ। ਆਹ ਦੇਖੋ, ਆਹ ਪਾਤਾ ਇਹ 'ਚ ਨੂਣ, ਸਾਰਾ ਵਿੱਚ ਪਾਇਆ ਹੁੰਦਾ ਇਹਦੇ ਅੱਡੋ ਅੱਡ, ਜਿਵੇਂ ਕੋਈ ਵਾਸ਼ਨਾ ਵਾਲੀ ਚੀਜ਼, ਕੋਈ ਇਹਨੂੰ ਤਿੱਖਾ ਕਰਨ ਵਾਲੀ, ਇਹਦਾ ਸਵਾਦ। ਆਹ ਦੇਖੋ, ਸਾਰੇ ਜਿਹੜੇ ਤੌੜੇ ਨੇ, ਇਹਨੂੰ ਮੱਟੀਆਂ ਕਹਿ ਦਿੰਦੇ ਆ, ਇਹ ਮੱਟੀਆਂ ਭਰ ਦਿੰਦੇ ਆ। ਉਹ ਤੋਂ ਬਾਅਦ ਇਹਨਾਂ ਦੇ ਚਾਰ ਚੁਫੇਰੇ ਕੋਲਾ, ਪਾਥੀਆਂ ਵਗੈਰਾ ਪਾ ਦਿੰਦੇ ਨੇ। ਵੀਡੀਓ ਪੂਰੀ ਦੇਖਿਓ, ਫੇਰ ਪਤਾ ਲੱਗੂ ਤੁਹਾਨੂੰ। ਆਹ ਦੇਖੋ, ਅੱਡੇ ਅੱਡੇ ਚੀਜ਼ ਦੀਆਂ ਪਾਇਆ, ਜਿਵੇਂ ਇਹਦੀ ਸਮੈਲ ਬਦਲ ਜੇ, ਖਾਣ ਦਾ ਟੇਸਟ ਬਦਲ ਜੇ ਇਹਦਾ। ਦੇਖੀ ਚੱਲੋ, ਅੱਡੋ ਅੱਡ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਦੇਣਗੇ। ਉਹ ਤੋਂ ਬਾਅਦ ਇਹਨੂੰ ਉੱਤੋਂ ਢੱਕ ਦੇਣਗੇ, ਪਾਸੇ ਲਾ ਦੇਣਗੇ ਤੇ ਅੱਗ ਚਾਰ ਚੁਫੇਰੇ ਕੋਲਾ ਪਾ ਕੇ, ਪਾਥੀਆਂ ਪਾ ਕੇ, ਫਿਰ ਇਹਨੂੰ ਪੱਕਣ ਵਾਸਤੇ ਛੱਡ ਦਿੰਦੇ ਨੇ। ਉਹ ਤੋਂ ਬਾਅਦ ਇਹ ਕਾਲਾ ਨੂਣ ਤਿਆਰ ਹੁੰਦਾ, black salt. ਉੱਤੋਂ ਕਰ ਦਿੰਦੇ ਆ ਬੰਦ। ਧੂੰਆਂ ਤਾਂ ਨਿਕਲਣ ਨੂੰ ਆਹ ਮੋਰੇ ਜਿਹੇ ਛੱਡੇ ਹੋਏ ਨੇ। ਹੁਣ ਇਹ ਪੱਕ ਜੂਗਾ, ਕਿਉਂਕਿ ਇਹਦੇ ਪਾਥੀਆਂ ਤੇ ਕੋਲਾ ਪਾਤਾ ਸਾਈਡਾਂ 'ਤੇ, ਤੇ ਅੱਗ ਇਹਨੂੰ ਲਾਤੀ। ਤੇ ਆਹ ਜਿਹੜੇ ਤੌੜੇ ਜਿਹੇ ਹੈ, ਇਹ ਤੌੜੇ ਭਰਤੇ ਚਿੱਟੇ ਨੂਣ ਦੇ, ਤੇ ਵਿੱਚ ਪਾਤਾ ਵਾਹਵਾ ਸਾਰਾ ਸਮਾਨ ਹੋਰ, ਜਿਹਦੇ ਨਾਲ ਉਹਦਾ ਟੇਸਟ ਬਦਲ ਜੇ, ਸਵਾਦ ਬਦਲ ਜੇ ਉਹਦਾ। ਉਹ ਤੋਂ ਬਾਅਦ ਇਹਨੂੰ ਪੱਕਣ ਵਾਸਤੇ ਛੱਡ ਦਿੰਦੇ ਆ।
ਉਹ ਤੋਂ ਬਾਅਦ ਪੱਕ ਜਾਂਦਾ ਜਦੋਂ, ਉਹ ਤੋਂ ਬਾਅਦ ਇਹਦਾ ਡਲਾ ਵੱਜ ਜਾਂਦਾ ਵਿੱਚ ਹੀ। ਉਹ ਤੋਂ ਬਾਅਦ ਇਹ ਜਿਹੜੇ ਤੌੜੇ ਹੁੰਦੇ ਆ, ਉਹਨਾਂ ਨੂੰ ਭੰਨ ਕੇ ਕੱਢਦੇ ਆ ਉਹਦੇ ਵਿੱਚੋਂ। ਊਂ ਨਹੀਂ ਨਿਕਲਦਾ ਕਿਉਂਕਿ ਡਲਾ ਵੱਜ ਜਾਂਦਾ ਉਹਦੇ ਵਿੱਚ ਕਾਲੇ ਨੂਣ ਦਾ। ਅਤੇ ਉਹ ਤੋਂ ਬਾਅਦ ਇਹਨੂੰ ਭੰਨਦੇ ਆ, ਭੰਨ ਕੇ ਤੌੜੇ ਫੇਰ ਕੱਢਦੇ ਆ। ਡਲਾ ਦੇਖਿਓ ਬਾਅਦ 'ਚ ਬਣਦਾ ਕਾਲੇ ਨੂਣ ਦਾ। ਆਹ ਦੇਖੋ, ਇਹ ਸਾਰੇ ਡਲੇ ਕਾਲੇ ਨੂਣ ਦੇ ਆ। ਆਹ ਜਿਹੜੇ ਡਲੇ ਨੇ ਕਾਲੇ ਨੂਣ ਦੇ ਆ। ਹੁਣ ਇਹਨੂੰ ਆਹ ਤੌੜਿਆਂ ਨੂੰ ਭੰਨੀ ਜਾਂਦੇ ਆ, ਭੰਨ ਕੇ ਵਿੱਚੋਂ ਡਲੇ ਨਿਕਲਣਗੇ। ਉਹ ਸਾਰੇ ਤੌੜੇ ਭੰਨ ਦਿੰਦੇ ਆ। ਉਹ ਤੋਂ ਬਾਅਦ ਵਿੱਚੋਂ ਡਲਾ ਨਿਕਲ ਆਉਂਦਾ ਜਿਹੜਾ, ਉਹ ਕਾਲਾ ਨੂਣ ਹੁੰਦਾ। ਆਹ ਦੇਖੋ, ਐਂ ਬਣਦਾ ਕਾਲਾ ਨੂਣ। ਆਹ ਬਣ ਗਿਆ ਕਾਲਾ ਨੂਣ। ਇਹ ਫਿਰ ਮਾਰਕੀਟ 'ਚ, ਮੰਡੀਆਂ 'ਚ ਵਿਕਣ ਵਾਸਤੇ ਭੇਜ ਦਿੰਦੇ ਇਹਨੂੰ। ਹੋਰ ਪੰਸਾਰੀ ਦੀਆਂ ਦੁਕਾਨਾਂ 'ਤੇ, ਆਮ ਦੁਕਾਨਾਂ ਤੋਂ ਫਿਰ ਇਹ ਉੱਥੋਂ ਆਪਾਂ ਲਿਆਉਂਦੇ ਹਾਂ ਖਰੀਦ ਕੇ। ਪਰ ਇਹ ਬਣਦਾ ਕਿਵੇਂ ਹੈ, ਤੁਹਾਨੂੰ ਅੱਜ ਦੱਸਿਆ। ਅਤੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰਿਓ, ਸਾਡੇ ਪੇਜ ਨੂੰ ਫੋਲੋ ਕਰਿਓ ਜਗਦੇਵ ਨੌਹਰ ਵਾਲੇ ਨੂੰ। ਅਤੇ ਆਹ ਦੇਖੋ, ਆਹ ਪਤਾ ਨਹੀਂ ਕੀ ਪਤਾ ਇਹਦਾ ਮੈਨੂੰ ਅਜੇ ਤੱਕ ਪਤਾ ਨਹੀਂ ਲੱਗਿਆ। ਆਹ ਭੰਨ ਲਿਆ ਡਲਾ, ਆਹ ਬਣ ਗਿਆ ਕਾਲਾ ਨੂਣ। ਐਂ ਹੁੰਦਾ ਤਿਆਰ। ਆਪਾਂ ਤਾਂ ਗੱਟਿਆਂ 'ਚ ਪਾਈ ਜਾਂਦੇ ਇਹਨੂੰ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰਿਓ। ਧੰਨਵਾਦ ਤੁਹਾਡਾ।